ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੋਰਚੇ 'ਚ ਬੈਠੇ ਆ, ਰਾਤ ਦਾ ਸਮਾਂ ਗਾ ਤੇ ਸਾਡੇ ਨਾਲ ਬਾਪੂ ਆ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਨਾਮ ਬਾਪੂ?
ਮੈਂ ਜਸਵੰਤ ਸਿੰਘ ਜੀ ਮਾਨ, ਪਿੰਡ ਝੁੰਬਾ, ਬਲਾਕ ਆਗੂ ਬੀਕੇਯੂ ਸਿੱਧੂਪੁਰ ਜਥੇਬੰਦੀ।
ਅੱਛਾ ਬਾਪੂ, ਆਪਾਂ ਗੱਲਬਾਤ ਸ਼ੁਰੂ ਕਰਦੇ। ਤੁਹਾਡਾ ਸਪੈਸ਼ਲ ਇੰਟਰਵਿਊ ਆ। ਮੈਂ ਮੋਰਚੇ ਤਾਂ ਦੱਸਿਆ ਵੀ ਰਾਤ ਨੂੰ ਬਾਪੂ ਸਾਰੀ ਰਾਤ ਪਹਿਰਾ ਲਾਉਂਦਾ। ਆਪਾਂ ਉਮਰ ਪੁੱਛਿਆ। ਬਾਪੂ, ਉਮਰ ਕਿੰਨੀ ਹੋ ਗਈ?
ਉਮਰ ਮੇਰੀ 62 ਸਾਲ ਹੋ ਗਈ ਜੀ।
62 ਸਾਲ। ਸਾਰੀ ਉਮਰ ਕੀ ਕਰਿਆ ਬਾਪੂ?
ਮੈਂ ਜੀ ਪੜ੍ਹਾਈ ਕੀਤੀ, ਵਿੱਦਿਆ ਕੀਤੀ ਰਜਿੰਦਰਾ ਕਾਲਜ ਤੋਂ। ਉਸ ਤੋਂ ਬਾਅਦ ਮੈਂ ITI ਕੀਤੀ, ਆਟੋਮੋਬਾਈਲ ਡਿਪਲੋਮਾ ਕੀਤਾ।
ਆਟੋਮੋਬਾਈਲ ਦਾ?
ਆਟੋਮੋਬਾਈਲ ਦਾ 3 ਸਾਲ ਦਾ। ਫਿਰ ਮੈਂ CTI ਕੀਤੀ, Institute Training Centre of Ludhiana ਤੋਂ ਟੀਚਰ ਦਾ ਕੋਰਸ।
ਅੱਛਾ।
ਨੌਕਰੀ ਨਹੀਂ ਮਿਲ ਸਕੀ, ਪਰ ਫਿਰ ਮੈਂ ਆਪਦੇ ਆਪ ਨੂੰ ਨਹੀਂ ਛੱਡਿਆ। ਫਿਰ ਮੈਂ ਠੇਕੇਦਾਰੀ ਕੀਤੀ ਟਿਊਬਵੈੱਲ ਕਾਰਪੋਰੇਸ਼ਨ ਦੀ, ਲੋਕਾਂ ਦੀ ਸੇਵਾ, ਖਾਲੇ ਬਣਾਏ।
ਅੱਛਾ, ਕਿੰਨਾ ਚਿਰ?
10 ਸਾਲ ਜੀ।
ਠੇਕੇਦਾਰ ਤਾਂ ਪੈਸੇ ਬਹੁਤ ਕਮਾਉਂਦੇ ਆ।
ਨਹੀਂ, ਕੋਈ ਪੈਸਾ ਨਹੀਂ ਕਮਾਇਆ ਜੀ। ਕਮੇਟੀ ਬਣਾਈ ਹੈ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸ ਦਿੰਦੇ ਸੀ ਇੰਨੇ ਗੱਟੇ ਤੁਹਾਡੇ ਕਿੱਲੇ ਦੇ ਲੱਗਣੇ ਆ, ਉਹ ਓਨੇ ਹੀ ਲਾ ਲੈਂਦੇ ਸੀ। ਮੈਨੂੰ ਜ਼ਿਮੀਂਦਾਰਾਂ ਕੋਲ ਜਾਣ ਦੀ ਲੋੜ ਨਹੀਂ ਪਈ।
ਨਹੀਂ, ਹੁਣ ਬਾਪੂ ਤੂੰ ਮੋਰਚੇ 'ਚ ਇੱਥੇ ਪੱਕਾ ਡਟਿਆ ਬੈਠਾ।
ਹਾਂਜੀ।
ਘਰੇ ਸਰਦਾ, ਬੱਚੇ ਬੁੱਚੇ?
ਬਿਲਕੁਲ ਜੀ, ਸਰੇ ਨਾ ਸਰੇ, ਮੇਰੀ ਭਾਵਨਾ ਹੈ ਇਹ, ਕਿਉਂਕਿ ਜਦੋਂ ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਚੁਣਨ ਵਾਲੇ ਹੀ ਆਪਾਂ ਹੈ। ਉਹ ਮੱਲੋ ਮੱਲੀ ਤੇ ਨਾ ਚੁਣੇ ਗਏ। ਤੇ ਪੂਰੇ ਬੱਚੇ, ਇੱਕ ਬੇਟਾ ਜੀ, ਦੋ ਬੇਟੀਆਂ।
ਨਹੀਂ, ਬੱਚੇ ਸੈੱਟ ਹੈ? ਬੱਚੇ ਕਿੰਨੇ
ਪੂਰੇ ਸੈੱਟ ਹੈ।
ਬੇਟੀਆਂ ਕੀ ਕਰਦੀਆਂ?
ਬੇਟੀਆਂ ਦੋਨੇ ਟੀਚਰ ਹੈ।
ਮੁੰਡਾ, ਬੇਟਾ?
ਬੇਟਾ ਨੇ ਮਿਊਜ਼ਿਕ ਕੀਤੀ ਸੀ MA ਦੀ। ਉਹ ਆਪਣੇ ਮਨਾਂ 'ਚ ਹੁੰਦਾ ਹੀ ਹੈ।
ਹਾਂ, ਹਾਂ, ਸਹੀ ਹੈ, ਸਹੀ ਹੈ।
ਚਲੋ ਬਾਜਾ ਬੂਜਾ ਜਵਾਕਾਂ ਨੂੰ ਸਿਖਾਉਣ ਦਾ, ਆਪਦਾ ਮਨੋਰੰਜਨ ਪੂਰਾ।
ਉਹਨੇ ਤਾਂ ਬਾਜਾ ਵਜਾਉਣਾ ਹੀ ਹੈ। ਤੁਸੀਂ ਬਾਬੂ ਰਾਜਬਲੀ ਨੂੰ ਬਹੁਤ ਪੜ੍ਹਦੇ ਰਹੇ ਹੋ।
ਮੈਂ ਬਹੁਤ ਪਿੰਗਲਵਾੜਾ ਪੜ੍ਹਿਆ ਜੀ ਉਹਨਾਂ ਦਾ।
ਲੈ ਫਿਰ ਸੁਣਾਓ ਕਿਸਾਨਾਂ ਦੇ ਪਹਿਲਾਂ ਤਾਂ।
ਉਹ ਦਾਤਾ ਤੇਰੀ ਜੇ ਨਿਗਾਹ ਓਵੱਲੀ ਹੋ ਜੇ, ਤੇ ਉੱਗਣ ਲਾ ਦੇ ਪੁੱਜਿਆਂ ਦਾਣਿਆਂ ਨੂੰ।
ਹਾਏ ਹਾਏ।
ਦਾਤਾ ਤੇਰੀ ਜੇ ਨਿਗਾਹ ਕਰੋਪ ਹੋ ਜੇ, ਤੇ ਭੀਖ ਮੰਗਣ ਲਾ ਦੇ ਰਾਜਿਆਂ ਰਾਣਿਆਂ ਨੂੰ। ਉਹ ਖਾਂਦੇ ਚਿੱਟਾ, ਸੁੰਘਣ ਸਮੈਕ, ਬੱਚੇ ਬਣਦੇ ਜਾਣ ਨਲਾਇਕ। ਉਹ ਮਾਵਾਂ ਕਹਿੰਦੀਆਂ ਨੇ ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਰਹਿੰਦੀ ਨਿੱਤ ਨਹਿਰ ਦੀ ਬੰਦੀ, ਜੱਟ ਨੂੰ ਛੱਡਣੀ ਪੈਂਦੀ ਬੰਬੀ, ਫਸਲਾਂ ਰੁਲਦੀਆਂ ਨੇ ਵਿੱਚ ਮੰਡੀ ਤੇ ਰਾਤਾਂ ਕੱਟਣੀਆਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਪੁਲਿਸ ਤੋਂ ਡਰਦਾ ਨਹੀਂ ਕੋਈ ਚੋਰ, ਚੀਜ਼ਾਂ ਮਿਲਣ ਮਿਲਾਵਟ ਖੋਰ ਤੇ ਸਾਨੂੰ ਲੈਣੀਆਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਲਿਆਂਦੀ ਨਵੀਂ ਬਿਮਾਰੀ ਕਰੋਨਾ, ਰੁਲੂ ਮੰਡੀਆਂ ਦੇ ਵਿੱਚ ਝੋਨਾ, ਚਾਹੇ ਕੇਸਾਧਾਰੀ ਮੋਨਾ ਤੇ ਰਾਤਾਂ ਕੱਟਣੀਆਂ ਪੈਂਦੀਆਂ ਨੇ।
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਕੀ ਕਾਂਗਰਸੀ ਕੀ ਅਕਾਲੀ, ਨਾ ਛੱਡੀ, ਕੀ ਕਾਂਗਰਸੀ ਕੀ ਅਕਾਲੀ, ਨਾ ਛੱਡੀ ਸੜਕ ਤੇ ਟਾਹਲੀ, ਬੇਇੱਜ਼ਤੀ ਸਾਰੀ ਜਗ੍ਹਾ ਖਾਲੀ ਤੇ ਗੱਲਾਂ ਕਹਿਣੀਆਂ ਪੈਂਦੀਆਂ ਨੇ।
ਹੂੰ
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਲਈ ਦਰਬਾਰ ਸਾਹਿਬ ਨਾਲ ਟੱਕਰ, ਉੱਥੇ ਗਏ ਖਾਲਸੇ ਟੱਕਰ, ਫਿਰ ਚੰਗੀ ਖਵਾਈ ਸ਼ੱਕਰ ਤੇ ਗੱਲਾਂ ਕਹਿਣੀਆਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ।
ਬਾਪੂ ਤੁਹਾਡਾ ਆਪ ਦਾ ਲਿਖਿਆ ਹੈ?
ਉਹ ਖਾ ਗਏ ਮੁਲਕ ਨੂੰ ਪੱਟ ਕੇ ਨੇਤਾ, ਖਾ ਗਏ ਮੁਲਕ ਨੂੰ ਪੱਟ ਕੇ ਨੇਤਾ, ਆਟਾ ਸਸਤਾ ਮਹਿੰਗਾ ਰੇਤਾ, ਰੱਖ ਲਈ ਮਾਨਾ ਉਦੋਂ ਚੇਤਾ ਓਏ ਜਦੋਂ ਵੋਟਾਂ ਪੈਂਦੀਆਂ ਨੇ।
ਹੂੰ ਆਏ ਹਾਏ,
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਕਿਸਾਨ ਯੂਨੀਅਨ ਏਕਤਾ
ਜਿੰਦਾਬਾਦ। ਬਾਪੂ ਤੁਹਾਡਾ ਆਪ ਦਾ ਲਿਖਿਆ ਹੈ?
ਬਿਲਕੁਲ ਜੀ।
ਬਾਬੂ ਰਾਜਵਲੀ ਦੇ ਮੂੰਹ ਜ਼ਬਾਨੀ ਯਾਦ ਹੈ?
ਨਹੀਂ ਨਹੀਂ, ਸਾਰੇ ਯਾਦ ਹੈ ਜੀ, ਕਿਉਂਕਿ ਜਦੋਂ ਆਪਾਂ ਇਹਨੂੰ ਪੜ੍ਹ ਲਈਏ ਨਾ, ਉਹਦੇ ਵਿੱਚ ਬੇਗੋ ਨਾਰ ਭਾਵੇਂ ਪੜ੍ਹਦੀ ਹੋਵੇ ਤੇ ਆਪਾਂ ਉਹਨੂੰ ਮਰਨ ਕਦੇ ਦਿੱਤਾ ਨਹੀਂ ਜੇ ਬੋਲੀ 'ਚ ਕੱਢ ਦਈਏ ਤਾਂ, ਹੈਂ, ਕਿਉਂਕਿ ਆਪਣੇ ਮਾਨਾਂ ਦੇ ਵਿੱਚ ਪਰਮਾਤਮਾ ਨੇ ਬੜਾ ਇੱਕ ਬਲ ਔਰ ਸ਼ਕਤੀ ਬਖਸ਼ੀ ਹੈ, ਕਿਉਂਕਿ ਆਪਾਂ ਸੱਚੀ ਗੱਲ ਕਹਿਣ ਤੋਂ ਝਿਜਕਦੇ ਨਹੀਂ, ਆਪਣੇ ਬਲੱਡ ਦੇ ਵਿੱਚ ਹੀ ਇਹ ਕੁਛ ਹੀ ਹੈ।
ਹੂੰ ਹਾਂ ਹੂੰ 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 ਬਾਪੂ ਖੇਤੀ ਵੀ ਕਰਦਾ ਰਿਹਾ?
ਬੜੀ ਖੇਤੀ ਕੀਤੀ ਜੀ, 74 72 ਮਾਡਲ ਆਸ਼ੇ ਨਾਲ।
ਹੂੰ
ਹਾਂ, 72 ਕਿੱਲਿਆਂ ਦੀ ਪੈਲੀ ਇਕੱਠੀ ਸੀ ਸਾਡੀ, ਪਰਿਵਾਰ ਜੁਆਇੰਟ ਫੈਮਿਲੀ ਸੀ, ਨਾਲੇ ਉਹਦੇ ਨਾਲ ਬਰਾਤਾਂ ਢੋਂਦੇ ਸੀ ਉਸੇ ਆਸ਼ੇ ਨਾਲ ਹੀ।
ਹੂੰ ਅੱਛਾ, ਉਦੋਂ ਪੂਰੀ ਚੜਾਈ ਸੀ ਆਸੇ ਦੀ?
ਹਾਂ, ਪੂਰੀ ਪੂਰੀ ਸਿਰੇ ਦੀ ਚੜ੍ਹਾਈ ਸੀ ਉਦੋਂ ਤੇ।
ਹੂੰ ਅੱਛਾ, ਜਿਵੇਂ ਹੁਣ ਸਕਾਰਪੀਓ ਦੇ ਇੰਨੀ ਚੜਾਈ ਸੀ।
ਬਿਲਕੁਲ। ਉਹ ਤੋਂ ਬਾਅਦ ਫਿਰ ਮੈਂ ਛੋਟੀ ਮਾਡੀ ਮਾਡਲ ਜੀਪ ਲਿਆਂਦੀ, ਉਹਦੇ 'ਚ ਵੀ ਤਿੰਨ ਤਿੰਨ ਬਰਾਤਾਂ ਮੈਂ ਅਟੈਂਡ ਕਰ ਲੈਂਦਾ ਸੀ, ਅਟੈਂਡ ਕਰ ਲੈਂਦਾ ਸੀ।
ਹੂੰ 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 ਟੈਂਟ ਕਰ ਲੈਂਦਾ ਸੀ।
ਤੇ ਮੇਰੇ ਘਰੇ ਲੱਡੂ ਤੇ ਖੇਸ ਹੈ ਜੀ ਕਰ ਲੈਂਦਾ ਸੀ ਜੀ।
ਹੂੰ ਹੂੰ ਹੂੰ
ਉਹਦਾ ਇਸ ਤਰ੍ਹਾਂ ਹੈ ਨਾ ਵੀ ਵੇਖੋ ਉਦੋਂ
ਸਾਧਨ ਘੱਟ ਸੀ। ਹਾਂ ਬਾਪੂ ਦੱਸ, ਪੁੱਛਣਗੇ ਇੱਕ ਦਿਨ ਚ ਤਿੰਨ ਬਰਾਤਾਂ ਕਿਵੇਂ ਲਾਉਂਦਾ ਸੀ?
ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਗਲੇ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਭਰਾਵੋ ਮੋੜਦਾ ਨਹੀਂ।
ਹਾਂ। ਹੂੰ
ਜਿਹੜੇ ਕੁਝ ਜ਼ਿਆਦਾ ਸਿਆਣੇ ਸੁਲਝੇ ਹੁੰਦੇ ਬਾਬੇ ਹੁੰਦੇ ਤਾਂ ਇਸ ਤੋਂ ਯਾਰ ਸੁਨੇਹਾ ਛੱਡਾਂਗੇ, ਸਾਨੂੰ 7 ਵਜੇ ਛੱਡਿਆ ਜੀ।
ਹੂੰ
ਇੱਕ 10 ਵਜੇ ਤਿਆਰ ਹੋਣ ਵਾਲੇ ਹੁੰਦੇ ਸੀ, ਇੱਕ 12 ਵਜੇ ਵਾਲੇ ਹੁੰਦੇ ਸੀ, ਫਿਰ ਉਹ ਸਾਰਿਆਂ ਦੀ ਸੈਟਿੰਗ ਕਰ ਲੈਂਦੇ ਸੀ।
ਹੂੰ ਹੂੰ ਅੱਛਾ, ਨਾ ਲੱਡੂ ਤੁਹਾਡੇ ਘਰ ਮੁੱਕਦੇ ਨਹੀਂ ਸੀ?
ਪੈਸੇ ਦਾ ਮੋਹ ਨਹੀਂ ਸੀਗਾ। ਨਾ ਜੀ, ਪੈਂਦੇ ਚੂਹੇ ਖਾ ਖਾ ਕੇ ਰੱਜ ਜਾਂਦੇ ਸੀ।
ਅੱਛਾ, ਉਹ ਤਾਂ ਬਾਪੂ ਜਿਵੇਂ ਕਿਸੇ ਕੋਈ ਜਾਪਾ ਹੋਣ ਵਾਲਾ ਉਹਦੇ ਰਾਤ ਨੂੰ ਐ ਸੇਵਾ ਫਰੀ ਵੀ ਜਾਂਦੇ ਹਨਾ।
ਹਾਂ, ਵਾਧੂ ਡੱਟ ਦਿੰਦੇ ਸੀ ਲੋਕ। ਕੋਈ ਪੈਸਾ ਨਹੀਂ ਲਿਆ ਜ਼ਿੰਦਗੀ 'ਚ, ਕੋਈ ਪੈਸਾ ਨਹੀਂ ਲਿਆ।
ਹੂੰ
ਮੈਂ ਗਿੱਦੜਬਾਹੇ ਜਾਂਦਾ ਸੀਗਾ, ਸ਼ੀਲਾ ਡਾਕਟਰ ਨਹੀਂ ਸੀ, ਮੈਨੂੰ ਕਹਿੰਦੀ ਸੀ ਪੈਸੇ ਲੈ ਲਿਆ ਕਰ, ਮੈਂ ਮੁੜ ਕੇ ਨਹੀਂ ਮਾਨ ਤੇਰੇ ਕੋਲੇ ਆਉਂਦਾ।
ਕਿੱਥੇ ਕਹਿੰਦੀ ਮੈਥੋਂ ਲੈ ਲਿਆ ਕਰ ਵੀ ਕੇਸ ਲਿਆ ਕਰ, ਕਹਿੰਦੀ ਕੇਸ ਲਿਆ ਕਰ।
ਹਾਂ, ਤੇ ਮੇਰੇ ਕੋਲ ਲਿਆ ਕਰ, ਨਹੀਂ ਹਾਂ ਲਿਆ ਕਰ। ਮੈਂ ਜ਼ਿੰਦਗੀ ਪੱਕੀ ਪੱਕੀ।
ਪੱਕੀ ਗੱਲ ਹੈ? ਬਹੁਤ ਵੱਡੇ ਇਲਜ਼ਾਮ ਲਾ ਰਿਹਾ ਤੂੰ ਹੈ।
ਨਹੀਂ ਨਹੀਂ, ਇਲਜ਼ਾਮ ਨਹੀਂ, ਸੱਚੀ ਗੱਲ ਹੈ।
ਅੱਜ ਕੀ ਯਾਰ ਕਿੰਨੇ ਪੈਸੇ ਦਿਆ ਕਰੂ?
ਫਿਰ ਉਹ ਆਂਹਦੀ ਮੇਰੇ ਕੋਲੋਂ ਤੂੰ ਕਿਰਾਇਆ ਲੈ ਲਿਆ ਕਰ। ਮੈਂ ਕਿਹਾ ਜੀ ਮੈਂ ਕਿਰਾਇਆ ਨਹੀਂ ਲੈਂਦਾ, ਮੈਂ ਫ੍ਰੀ ਆਫ ਸੇਵਾ ਕਰਦਾ।
ਹਾਂ, ਅੱਛਾ।
ਉਹ ਚਾਹ ਪਾਣੀ ਕਿਹੜਾ ਸੀ ਉਦੋਂ? 200 ਨਾਲ ਭਾਵੇਂ ਦੇ ਜੀਪ ਮੁੜ ਆਉਂਦੀ, ਕਿਤੋਂ ਡੀਜ਼ਲ ਸਸਤੀ ਨਹੀਂ, ਲਾਲਚ ਲੈਣੇ ਨਹੀਂ ਜੀ।
ਨਾ ਤੂੰ ਲਾਲਚ 'ਚ ਕਿਉਂ ਨਹੀਂ ਆਇਆ? ਅੱਛਾ।
ਜੇ ਲਾਲਚ ਲੈਣਾ ਹੁੰਦਾ ਮੇਰੇ ਕੋਲ 24 ਕਿੱਲੇ ਪੈਲੀ ਹੈ ਜੀ।
ਹੁਣ ਕਿੰਨੀ ਜ਼ਮੀਨ ਹੈ ਤੇਰੇ ਕੋਲ? ਅੱਛਾ, ਮੁੰਡਾ ਖੇਤੀ ਕਰਦਾ?
ਮੁੰਡਾ ਖੇਤੀ ਕਰਦਾ ਜੀ।
ਇਹ ਤੂੰ ਰਿਟਾਇਰ ਹੈ ਜਮਾ?
ਮੇਰੇ ਤਾਂ ਸੇਵਾ ਬਸ ਇੱਧਰ ਹੀ ਲੱਗੀ ਹੈ।
ਕੀ ਕੀ ਕੱਢਿਆ ਨਿਚੋੜ ਜ਼ਿੰਦਗੀ ਦਾ ਫਿਰ? ਤੂੰ ਗੱਲ ਤਾਂ ਸੁਣਾ।
ਵੇਖੋ ਜੀ, ਮੈਂ ਤੁਹਾਨੂੰ ਦੱਸਦਾ ਜੀ।
ਅੱਛਾ ਅੱਛਾ, ਚੱਲ ਉੱਥੋਂ ਸ਼ੁਰੂ ਕਰ ਲੈਂਦੇ ਆ। ਬਰਾਤਾਂ ਢੋਂਦਾ ਰਿਹਾ, ਅੱਛਾ, ਫੇਰ ਹੋਰ ਕੀ ਕੀ ਕੰਮ ਕਰਦਾ ਰਿਹਾ ਨਾਲ?
ਕੰਮ ਮੈਂ ਤੁਹਾਨੂੰ ਦੱਸਾਂ, ਪੈਸਟੀਸਾਈਡ ਦੀ ਦੁਕਾਨ ਕੀਤੀ।
ਗਲ ਵੱਢੇ ਕਿਸਾਨਾਂ ਦੇ?
ਨਹੀਂ ਵੱਢੇ।
ਨਹੀਂ ਵੱਢੇ?
ਮੈਂ ਪ੍ਰੋਡਿਊਸਰ ਰਿਹਾ, ਗੁਜਰਾਤ ਦੇ ਵਿੱਚ ਵੀ ਜਾ ਕੇ ਮੈਂ ਸੀਡ ਦਾ ਕੰਮ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਵੀ ਲੋਕ ਠੱਗੀ ਮਾਰਦੇ ਆ, ਆਪਣਾ ਘਰ ਮੰਦਰ ਬਣਾ ਦੇਣਗੇ, ਛੱਡਤੀ।
ਅੱਛਾ।
ਨਹੀਂ ਕੀਤਾ, ਨੋ ਪ੍ਰੋਫਿਟ ਨੋ ਲਾਸ। ਜੇ ਪੈਸਾ ਕਮਾਇਆ ਹੁੰਦਾ ਤਾਂ ਮੈਂ ਸੋਨੇ ਦੀਆਂ ਕੰਧਾਂ ਕੱਢਦਾ। ਮੇਰੀ ਅੱਜ ਵੀ ਗਾਰੇ 'ਚ ਕੰਧਾਂ ਕੱਢੀਆਂ, ਗਾਰੇ 'ਚ ਕੋਠੀ ਹੈ, ਪਰ ਵਧੀਆ ਹੈ।
ਪਾਈ ਕੋਠੀ ਹੈ ਗਾਰੇ 'ਚ ਕਹਿੰਦਾ?
ਹਾਂ, ਹੈ ਗਾਰੇ 'ਚ ਹੀ ਹੈ। ਤੇ ਉੱਤੋਂ ਪਲਾਸਟਰ ਪਲੂਸਟਰ ਲਾ ਕੇ ਨਹੀਂ ਪਤਾ ਲੱਗਦਾ ਕਿਵੇਂ ਕਿਵੇਂ ਨਹੀਂ। ਹਾਂ, ਫਿਰ ਮੈਨੂੰ ਪਿੰਡ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਮੈਨੂੰ ਬਲੈਰੋ ਲੈ ਕੇ ਦਿੱਤੀ ਹੈ, ਇੱਕ ਮਰੂਤੀ ਮੇਰੇ ਕੋਲ ਪੁਰਾਣੀ ਖੜੀ ਹੈ, ਮੁੰਡੇ ਕੋਲ ਨੋਵਾ ਹੈ, ਇੱਕ ਮੋਟਰਸਾਈਕਲ ਹੈ, ਮੇਰੇ ਕੋਲ ਪਲੈਟੀਨਾ ਹੈ, ਇੱਕ ਕੋਲ ਸਕੂਟਰੀ ਜੀ ਲਿਆਂਦੀ ਸੈੱਲਾਂ ਵਾਲੀ, ਉਹ ਬੁੜਿਆਂ ਵਾਸਤੇ ਵਧੀਆ ਆਉਣ ਜਾਣ ਨੂੰ।
ਸੈੱਲਾਂ ਵਾਲੀ।
ਬੈਟਰੀ ਵਾਲੀ ਕਹਿ ਲਓ।
ਅੱਛਾ, ਤੇ ਬਾਪੂ ਕਿ ਤੈਨੂੰ ਘਰੇ ਲੜਦੇ ਨਹੀਂ, ਤੂੰ ਕੀ ਲੈਣਾ ਵੀ ਤੂੰ ਘਰੇ ਰਹਿ?
ਵੇਖੋ ਜੀ, ਗੱਲ ਇਹ ਭਾਵਨਾ ਹੁੰਦੀ ਹੈ। ਜਦੋਂ ਇੱਕ ਸਰਪੰਚ ਲੜਾਈ ਲੜਦਾ ਹੈ, ਉਹ 25-30 ਲੱਖ ਰੁਪਇਆ ਲਾ ਦਿੰਦਾ।
ਸਹੀ ਹੈ।
ਤੇ ਮੈਨੂੰ ਇਹਨਾਂ ਭਰਾਵਾਂ ਦਾ ਐਡਾ ਵੱਡਾ ਯੋਗਦਾਨ ਹੈ, ਮੈਂ ਐਸਪੀ ਨੂੰ, ਡੀਸੀ ਨੂੰ, ਜਿੱਥੇ ਮਰਜ਼ੀ ਫੋਨ ਮਾਰਾਂ ਤੇ ਮੈਨੂੰ ਘਰ ਦੇ ਲੜਨਗੇ।
ਅੱਛਾ।
ਸਾਡੇ ਘਰੇ ਤਾਂ 50 ਕੰਮਾਂ ਵਾਲੇ ਬੈਠੇ ਹੁੰਦੇ ਆ।
ਪੱਲੀ ਗੱਡੀ 'ਚ ਹੀ ਰੱਖਦਾ? ਦਰੀ?
ਪੱਲੀ ਗੱਡੀ 'ਚ ਲੜਕੀਆਂ ਤਰਾਈਆਂ ਰਾਜ ਰੌਲੇ ਵਾਲੀਆਂ। ਕਿਉਂ ਤਰਾਈਆਂ? ਦਿੱਲੀ ਮੋਰਚੇ ਦੇ ਵਿੱਚ ਗਏ, ਸਾਡੀਆਂ ਰਿਸ਼ਤੇਦਾਰੀਆਂ ਕਾਇਮ ਹੋਈਆਂ। ਆਪਦਾ ਓਰੀਜਨਲ ਰਿਸ਼ਤੇਦਾਰ ਨਹੀਂ ਕੋਈ ਸਿਆਣਦਾ। ਹੈਂ? ਅਗਲਾ ਆਂਹਦਾ ਫੁੱਫੜ ਤੇ ਕੁੱਕੜ ਤੋਂ ਕੀ ਲੈਣਾ ਹੈ?
ਸਹੀ ਹੈ।
ਕੋਈ ਨਹੀਂ ਸਿਆਣਦਾ। ਵੀ ਜੋਗਾਨੰਦ ਵਿਆਹੁਣ ਨਾਲੋਂ ਰੰਡਾ ਚੰਗਾ, ਗਿੱਦੜਬਾਹੇ ਦੀ ਡਾਂਗ ਨਾਲੋਂ ਡੰਡਾ ਚੰਗਾ, ਜੋਗਾਨੰਦ ਵਿਆਹੁਣ ਨਾਲੋਂ ਰੰਡਾ ਚੰਗਾ। ਮੈਂ ਜੋਗਾਨੰਦ ਵਿਆਹੀ ਤੇ ਮੇਰੀ ਢੂਹੀ ਭੰਨਤੀ ਉਹਨਾਂ ਨੇ।
ਕਿਵੇਂ?
ਮੈਂ ਉਹਨਾਂ ਨਾਲ ਸੀਡ ਦਾ ਕੰਮ ਸ਼ੁਰੂ ਕੀਤਾ ਸੀ।
ਸਹੁਰਿਆਂ ਨਾਲ?
ਹਾਂ, ਅਨਪੜ੍ਹ, ਜਮਾਂ ਅਨਪੜ੍ਹ। ਉਹਨੂੰ ਮੈਂ ਲੈ ਗਿਆ ਜੀ।
ਸਾਲੇ ਨੂੰ?
ਸਾਲੇ ਦੇ ਮੁੰਡੇ ਨੂੰ।
ਅੱਛਾ।
ਤੇ ਲਿਜਾ ਕੇ ਜੀ ਆਹ ਫਿਰ ਝੰਡੇ ਗੱਡੇ ਗਿੱਦੜਬਾਹਾ ਅਸੀਂ ਸੀਡ ਦਾ ਕੰਮ ਕੀਤਾ। ਤੇ ਜਿਹੜਾ ਅਸੀਂ ਕਾਰੋਬਾਰ ਚਲਾਇਆ, ਉਹ ਅਬੁਲ ਖੁਰਾਣੇ ਲਾਇਆ, ਸਰਦਾਰਾਂ ਦੀ ਪੈਲੀ ਮਿਲ ਗਈ, ਬਹਿ ਜਾ ਬਹਿ ਜਾ ਕਰਾਤੀ, ਬੜੇ ਬੀਜ ਵੇਚੇ ਹਾਂ।
ਉੱਥੇ।
ਉਹ ਬਾਅਦ ਚ ਬੰਦਾ ਉਹ ਬੇਈਮਾਨ ਹੋ ਗਿਆ। ਮੰਡੀਆਂ ਚੋਂ ਪੈਸੇ ਲੈ ਕੇ ਬਾਹਰ ਨਿਕਲ ਗਿਆ ਤੇ ਘਰ ਦੇ ਕਹਿੰਦੇ ਜੀ ਸਾਡਾ ਮੁੰਡਾ ਚੋਰੀ ਹੋ ਗਿਆ।
ਬਾਹਰ ਕਿਤੇ ਬਾਹਰਲੇ ਦੇਸ਼ ਵਗ ਗਿਆ?
ਕੀ ਪਤਾ ਜੀ, ਹੁਣ ਜਦੋਂ ਰੁਪਈਆ ਇਹ ਕੀ ਹੈ ਨਾ, ਗਾਂਧੀ ਹੈ ਨਾ, ਇਹ ਹਰ ਬੰਦੇ ਨੂੰ ਸਿਆਣਾ ਕਰ ਦਿੰਦਾ ਤੇ ਜਿਹਦਾ ਗਵਾਚ ਜਾਂਦਾ ਉਹਨੂੰ ਕਮਲਾ ਕਰ ਦਿੰਦਾ। ਗਾਂਧੀ ਦਾ ਮਾਰਾ ਜੀ ਉਹ ਨਿਕਲ ਗਿਆ। ਨਿਕਲ ਗਿਆ ਜੀ, ਤੇ ਉਹਨਾਂ ਨੇ, ਜੋਗਾਨੰਦ ਵਾਲਿਆਂ ਨੇ ਮੇਰੇ ਤੇ ਪਰਚਾ ਕਰਤਾ ਵੀ ਫੁੱਫੜ ਨੇ ਕਿਤੇ ਗਵਾਤਾ।
ਆਏ ਹਾਏ, ਐ ਸਕੀਰੀ ਵਾਲਾ ਦੁੱਖ ਲਈ ਫਿਰਦਾ ਢਿੱਡ 'ਚ।
ਨਹੀਂ, ਨਹੀਂ, ਦੁੱਖ ਨਹੀਂ ਹੁੰਦਾ, ਭਾਵਨਾ ਬੰਦੇ ਨੂੰ ਦੱਸਣੀ ਚਾਹੀਦੀ ਹੈ। ਅੱਜ ਮੈਂ ਜਿਹੜੀ ਜਮਾਤ ਦੇ ਵਿੱਚ ਜੁੜਿਆ ਨਾ, ਮੇਰੀ ਬਹੁਤ ਵੱਡੀ ਜਮਾਤ ਆ, ਬਹੁਤ ਵੱਡੀਆਂ ਰਿਸ਼ਤੇਦਾਰੀਆਂ ਨੇ ਤੇ ਪ੍ਰਮਾਤਮਾ ਹਰ ਬੰਦੇ ਦੀ ਇਸ ਤਰ੍ਹਾਂ ਰੱਖੇ। ਉਹ ਪੈਸੇ ਲੈ ਕੇ ਭੱਜ ਗਿਆ ਸੀ, ਪਤਾ ਨਹੀਂ ਕੋਟ ਸ਼ਮੀਰ ਉਹਦੇ ਨਾਨਕੇ ਸੀ ਕਿੱਥੇ, ਉਹਨੇ ਜ਼ਮੀਨ ਜਮੂਨ ਲੈ ਲਈ, ਕੀ ਕਰ ਲਿਆ, ਰੁਪਈਆ ਸੈੱਟ ਕਰ ਲਿਆ ਕਰਕੇ ਜੀ। ਤੇ ਸਰਦਾਰ ਤੇਜਾ ਸਿੰਘ ਕਹਿੰਦਾ ਵੀ ਇਹ ਮੁੰਡੇ ਨੂੰ ਵੀ ਢਾਹ ਲਓ ਤੇ ਉਹਦੇ ਪਿਓ ਨੂੰ ਵੀ ਢਾਹ ਲਓ।
ਤੇ ਜਦੋਂ ਗਿੱਦੜਬਾਹੇ ਅਸੀਂ ਜਾਣ ਲੱਗੇ, ਆ ਕਹਿੰਦੇ ਜੀ ਮੁੰਡਾ ਤਾਂ ਕਿ ਹੰਡਿਆਏ ਆ ਗਿਆ। ਤੇ ਉਹਨੇ ਸਾਡਾ ਕਾਰੋਬਾਰ ਜਿਹੜਾ ਫੇਲ ਕੀਤਾ, ਫੇਲ ਕਰਕੇ ਪੈਸੇ ਆਪਦੀ ਜੇਬ 'ਚ ਪਾਏ, ਪਰ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ। ਉਹਨਾਂ ਦੇ ਬਿਮਾਰੀ ਆ, ਅਸੀਂ ਐਂ ਘੋੜੇ ਵਾਂਗੂ ਸਾਰੇ ਬੜ੍ਹਕਾਂ ਮਾਰਦੇ, ਸਾਰਾ ਪਰਿਵਾਰ।
ਤੇ ਜ਼ਿੰਦਗੀ 'ਚ ਇਹ ਚੀਜ਼ ਦਾ ਦੁੱਖ ਹੈ।
ਉਹ ਦੁੱਖ ਨਹੀਂ ਜੀ, ਉਹ ਅਸੀਂ ਉਹਨਾਂ ਦਾ ਪਿਛਲੇ ਯੁੱਗ ਦਾ ਦੇਣਾ ਸੀ। ਆਪਾਂ ਦੁੱਖ ਨਹੀਂ ਲਾਇਆ। ਕਿਉਂਕਿ ਜਦੋਂ ਆਪਾਂ ਸੇਵਾ ਕਰਦੇ ਹਾਂ ਨਾ, ਸੇਵਾ ਮੈਂ ਬਹੁਤ
ਬਾਪੂ, ਬਾਬੂ ਰਾਜੇਵਾਲੀਆ ਤਾਂ ਨਹੀਂ, ਉਹ ਕਿਹੜੇ ਸੰਨ 'ਚ ਤੁਹਾਡੇ ਰਿਹਾ ਪਿੰਡਾਂ 'ਚ, ਮਿਲਿਆ ਤਾਂ ਨਹੀਂ?
ਵੇਖੋ ਜੀ, ਉਹ ਨਹੀਂ, ਨਹੀਂ।
ਦੇਖਿਆ ਤਾਂ ਨਹੀਂ? ਪਹਿਲਾਂ ਸੀ?
ਉਹ ਸਾਡੇ ਜਾਣ ਤੋਂ ਪਹਿਲਾਂ ਸੰਨ 47 ਚ ਚਲਾ ਗਿਆ ਸੀਗਾ।
ਅੱਛਾ, 47 ਚ ਵਗ ਗਿਆ, ਮੈਂ ਕਿਤੇ ਲੇਟ।
47 ਚ ਹੀ ਚਲਾ ਗਿਆ। ਤੇ ਉਸ ਤੋਂ ਬਾਅਦ ਉਹਦਾ ਪਿੰਡ ਸੀਗਾ ਸਾਹੋ।
ਸਾਹੋਕੇ।
ਸਾਹੋਕੇ। ਫਿਰ ਉਹਨੇ ਸੰਨ 77 ਦੇ ਵਿੱਚ ਗਿਆਨੀ ਜ਼ੈਲ ਸਿੰਘ ਨੇ ਉਹਨੂੰ ਸਿਉਣੇ ਦਾ ਪਿੰਨ ਭੇਟ ਕੀਤਾ ਸੀ, ਉਹ ਦੁਬਾਰਾ ਵਾਪਸ ਆ ਗਿਆ ਸੀ ਇੱਥੇ।
ਅੱਛਾ, ਕੇਰਾਂ ਪਾਕਿਸਤਾਨ ਵਗ ਗਿਆ?
ਕੇਰਾਂ ਚੱਲ ਗਿਆ ਸੀ। ਫਿਰ ਉਹਨੇ ਇੱਥੇ ਜਿਹੜੀ ਸਾਰੀ ਹਿਸਟਰੀ ਲਿਖੀ, ਬਿਲਕੁਲ ਸੱਚੀ ਲਿਖੀ।
ਪਿੰਡਾਂ 'ਚ ਜਾ ਜਾ ਕੇ?
ਬਹੁਤ, ਬਹੁਤ।
ਯਾਦ ਆ ਕੁਛ?
ਵੀ ਜਿਵੇਂ ਉਹਨੇ ਲਿਖਿਆ ਵੀ ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ। ਹੈਂ?
ਬੀਦੋ ਵਾਲੀ ਬਾਦਲ
ਨਗਰ ਖਾਨਦਾਨਾਂ ਦੇ। ਜੰਗੀ ਰਾਣਾ ਸ਼ਹਿਰੀ। ਤੇ ਬੀਨ, ਉਹ ਬੀਨਾਂ ਖੜਕਾਉਂਦੇ। ਬੀਨ ਕੁੱਤੇ ਮਸਤਾਲਾਂ ਦੇ। ਨੰਦਗੜ੍ਹ ਰੱਜਿਆ ਧੁੰਨੀ ਕੇ ਮਾਰੇ ਕਾਲਾਂ ਦੇ।
ਚੱਲ, ਚੱਲ, ਕੋਈ ਨਾ।
ਘੁੱਦੇ ਵਿੱਚ ਗੱਪੀ ਵਾਲੇ। ਹੈਂਜੀ? ਘੁੱਦੇ ਵਿੱਚ ਗੱਪੀ ਵਾਲੇ ਤੇ ਸਿਵੀਆਂ ਤੇ ਬਾਹੂ ਸ਼ੌਕੀਨਣ ਜਨਾਨੀਆਂ, ਉਹ ਲੱਕੜਾਂ ਚਰਾਵੇ ਪਿੰਡ ਮੁਲਤਾਨੀਆਂ। ਝੁੰਬੇ ਦੇ ਵਿੱਚ ਝੇਡੀ ਵਾਲੇ, ਪਿਉਰੀ ਦੀ ਸਕੀਰੀ ਨਾਲੋਂ ਬੰਬੀਹੇ ਦੀ ਲਿਆ ਚ। ਇਹ ਇਸ ਤਰ੍ਹਾਂ ਦੇ ਕਵਿਤ ਉਹਨਾਂ ਜਿਹੜੇ ਬੜੇ ਸੱਚੇ ਲਿਖੇ, ਕਿਉਂਕਿ ਜੇ ਉਹਨਾਂ ਦਾ ਸਾਰਾ ਪਿੰਗਲ ਵਾਲਾ ਪੜ੍ਹੀਏ ਤਾਂ ਸੱਚਾ ਜਿਹੜਾ ਇਤਿਹਾਸ।
ਕੀ ਨਾਂ ਉਹਦਾ ਪਿੰਡ ਵਾਲਾ?
ਹਾਂਜੀ?
ਕੀ ਨਾਂ ਕੀ ਉਹਦਾ ਕਿਤਾਬ ਦਾ?
ਨਹੀਂ, ਝੁੰਬੇ ਵਿੱਚ ਝੇਡੀ ਵਾਲੇ।
ਪਿੰਡ ਉਹਦਾ। ਅੱਛਾ, ਪਿੰਡ ਵੱਲ, ਅੱਛਾ।
ਝੁੰਬੇ ਵਿੱਚ ਝੇਡੀ ਵਾਲੇ।
ਅੱਛਾ, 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 ਅੱਛਾ।
ਤੇ ਉਹਨਾਂ ਨੇ ਲਿਖਿਆ ਸੀਗਾ ਆਪਦੇ ਪਿੰਡਾਂ ਦਾ ਵੀ ਉਧਰ ਸਾਰਿਆਂ ਦਾ, ਜਿੱਥੋਂ ਸਾਹੋ ਤੋਂ ਰਹਿੰਦੇ ਸੀ। ਜਿਹੜਾ
ਕੱਚੀ ਪੁੱਛੋ ਭਾਈ ਕੀ ਕਸਹਿਰਿਆਂ ਤੇ ਜ਼ੋਰ ਵਾਲਾ।
ਭਾਈ ਕੀ ਕਸਹਿਰਿਆਂ ਤੇ ਜ਼ੋਰ ਵਾਲਾ।
ਹਾਂ।
ਉਹਨਾਂ ਨੇ ਬੜੇ ਪ੍ਰਸੰਗ ਹੜਾ ਜੇ, ਕਿਉਂਕਿ ਲਿਖਿਆ, ਉਹਨੇ ਲਿਖਿਆ ਭੁੱਖੜ ਲੋਕ ਮਾਨਾਂ ਦੇ।
ਭੁੱਖੜ।
ਭੁੱਖੜ, ਭੁੱਖੜ। ਤੇ ਹਾਂ, ਉਹਨਾਂ ਨੇ ਲਗਾਮ ਲਾਹ ਲਿਆ ਸੀ ਉਹਦੀ ਘੋੜੀ ਦਾ।
ਮਾਨਾ ਪਿੰਡ ਦੇ। ਅੱਛਾ, ਉਹਨਾਂ ਜਿਵੇਂ ਜਿਵੇਂ ਬੀਤੀਆਂ ਸੀ, ਉਵੇਂ ਲਿਖਿਆ।
ਕਹਿੰਦਾ ਬਾਬੂ ਜੀ ਪੈ ਗਿਆ ਪੁੱਠੇ ਰਸਤੇ ਦੇ, ਖਰੀਦੇ ਨਹੀਂ ਗੇ ਲਾਲ ਕੌਡੀਆਂ ਤੋਂ ਸਸਤੇ। ਉਹ ਕਹਿੰਦੇ ਤੈਨੂੰ ਐਸਓ ਬਣਾ, ਓਵਰਸੀਰ ਤੋਂ ਤੈਨੂੰ ਐਸਡੀਓ ਬਣਾ ਦਿੰਦੇ ਆਂ। ਪਰ ਉਹਨੇ ਉਸ ਚੀਜ਼ ਦਾ ਮੋਹ ਲਾਲਚ ਨਹੀਂ ਕੀਤਾ। ਭਵਿੱਖਬਾਣੀ ਜਿੰਨੀ ਲਿਖੀ, ਬੜੀ ਸੱਚੀ ਲਿਖੀ। ਬਾਣੀ ਦੇ ਨਾਲ ਜੋ ਸ਼ਬਦ ਜਿੰਨੀਆਂ ਉਹ ਲਿਖ ਗਿਆ ਗੁਰੂ ਸਾਹਿਬ ਦੀਆਂ ਜੀਵਨੀਆਂ।
ਨਾ, ਨਾ, ਜਿਹੜੇ ਪਿੰਡਾਂ ਬਾਰੇ ਵੀ ਕਿਹਾ, ਉਹ ਸੱਚੀਆਂ ਹੋਈ ਜਾਂਦੀਆਂ ਨਾ, ਉਵੇਂ ਪਿੰਡ ਜਿਵੇਂ ਬੱਦਲ ਨਗਰ ਖਾਨਦਾਨਾਂ ਦੇ ਜਾਂ ਜੋ ਵੀ ਉਵੇਂ ਢੁਕੀ ਜਾਂਦੀਆਂ।
ਅੱਜ ਤੱਕ ਵੀ ਨਹੀਂ ਲਿਖ ਸਕਿਆ। ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ, ਪੂਰਾ ਬਹੁਤ ਵਧੀਆ ਉਹਨਾਂ ਨੇ ਲਿਖਿਆ ਸਾਰਾ। ਤੇ ਮਾਨ ਸਾਹਿਬ, ਮੇਰੇ ਮਨ ਨੂੰ ਐਡੀ ਖੁਸ਼ੀ ਹੁੰਦੀ, ਮੈਂ ਭਾਵਨਾ ਕਹਿੰਦਾ ਸੀਗਾ, ਕਿਉਂਕਿ ਮੇਰਾ ਤੁਹਾਡਾ ਬਠਿੰਡਾ ਹੈ ਨਾ।
ਹਾਂਜੀ।
ਮੇਰੇ ਬਠਿੰਡਾ ਮਿੱਤਰਤਾ ਦੇ ਵਿੱਚ ਪੱਪੂ ਸਿੰਘ ਔਲਖ ਮੇਰੇ ਮਿੱਤਰ ਸੀਗੇ, ਮੇਰੇ ਨਾਲ ਪੜ੍ਹਦੇ ਸੀ।
ਉਹਨਾਂ ਨੇ ਮਿੱਤਰਤਾ ਨੂੰ ਲਿਆਇਆ, ਮਤਲਬ ਅੱਗੇ ਵਧਾ ਕੇ ਤੇ ਆਪਦੀ ਰਿਸ਼ਤੇਦਾਰੀ ਚੋਂ ਮੇਰੇ ਬੇਟੇ ਨੂੰ ਰਿਸ਼ਤਾ ਕਰਵਾਇਆ।
ਅੱਛਾ ਅੱਛਾ ਅੱਛਾ।
ਫਿਰ ਮੈਂ ਉਹਦੇ ਨਾਲ ਬੜੀ ਮਿੱਤਰਤਾ ਬਣਾਈ, ਉਹਨੂੰ ਬਾਜ ਕੇ 15 ਕਿੱਲੇ ਪੈਲੀ ਬਣਾ ਕੇ ਦਿੱਤੀ। ਮੈਂ ਕਿਹਾ ਯਾਰ ਇੱਥੇ ਲੈ ਲਾ।
ਹੂੰ
ਹੈਂ, ਤੇ ਮੇਰੇ ਮਨ ਨੂੰ ਬੜੀ ਖੁਸ਼ੀ, ਅੱਜ ਤੁਹਾਡਾ ਜਿਹੜਾ ਸੀਸਾ ਮੇਰੇ ਚਿਹਰੇ ਦੇ ਵਿੱਚ ਚਮਕ ਗਿਆ।
ਹੂੰ ਹੂੰ ਹੂੰ।
ਐਡੀ ਵੱਡੀਆਂ ਹਸਤੀਆਂ ਯਾਰ ਸਾਡੇ ਬਰਾਬਰ ਬੈਠਣ ਦੇ ਬਹੁਤ ਵੱਡਾ ਮਾਣ ਹੁੰਦਾ ਹੈ।
ਨਾ ਨਾ, ਤੂੰ ਤਾਂ ਬਾਪੂ ਹੈ ਮੇਰਾ।
ਹਾਂ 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 ਹਾਂ, ਚੱਲਦੇ ਹਾਂ, ਚੱਲਦੇ ਹਾਂ।
ਹੋਰ ਗੱਲ ਸੁਣਾ ਕੋਈ, ਹੋਰ ਸੁਣਾ ਕੋਈ, ਹੋਰ ਸੁਣਾ। ਹੈ।
ਕੌਣ ਜੀ? ਅੱਛਾ ਅੱਛਾ।
ਲਓ ਵੀ ਡਿਊਟੀ ਬਹੁਤ ਸਖਤ ਆ ਤੇ ਬਾਪੂ ਦੀ ਡਿਊਟੀ ਆ। ਡਾਂਗ ਕਿੱਥੇ ਬਾਪੂ ਤੇਰੀ ਡਾਂਗ?
ਹੋਰ ਜੀ, ਇਹ ਪਤਾ ਲੱਗਿਆ।
ਆ ਦੇਖ, ਪਤਾ ਲੱਗਿਆ ਢੂਹੀ ਦੁਖਦੀ ਆ, ਡਾਂਗ ਕੋਲੇ ਆ।
ਹਾਂ ਹਾਂ।
ਹੁਣ ਪਹਿਰਾ ਸਾਰੀ ਰਾਤ ਬਾਪੂ ਨੇ ਪਹਿਰਾ ਦੇਣਾ, ਹਰ ਰੋਜ਼ ਦਾ ਕੰਮ ਹੈ ਬਾਪੂ।
ਹੂੰ ਹੂੰ।
ਦਿਨੇ ਸੌਣ ਨੂੰ ਮਿਲ ਜਾਂਦੇ 5 ਮਿੰਟ?
ਵੇਖੋ, ਇੱਕ ਘੰਟਾ ਮਿਲ ਜੇ ਵਾਧੂ ਹੈ ਜੀ, ਇੱਕ ਘੰਟਾ ਬਹੁਤ ਹੈ, ਵਾਧੂ ਵਾਧੂ, ਹਾਂ।
ਮਿਲ ਜਾਂਦਾ ਟਾਈਮ? ਅੱਛਾ ਅੱਛਾ, ਠੀਕ ਹੈ।
ਹੂੰ ਹੂੰ।
ਤੇ ਚਲੋ ਠੀਕ ਆ ਬਾਪੂ, ਜਾਓ ਡਿਊਟੀ ਤੇ।
ਧੰਨਵਾਦ ਜੀ ਮਾਨ ਸਾਹਿਬ, ਮਿਲ ਕੇ ਬਹੁਤ ਖੁਸ਼ੀ ਹੋਈ।
ਆ ਨਾ ਲੈ ਜਾਓ ਮੇਰਾ।
ਨਹੀਂ ਜੀ, ਨਹੀਂ ਨਹੀਂ, ਇਹ ਜਾਂਦਾ ਰਹੂ ਫਿਰ ਵੀ ਫੜਾ ਦੂੰਗਾ।
ਓਕੇ ਓਕੇ ਓਕੇ। <laughs>